ਸੁਣੋ ਭਾਈ ਆਰੇ ਵਾਲਿਆ, ਨਾ ਚੀਰ ਦਰਖਤਾਂ ਨੂੰ, ਜੇ ਨਾ ਰਹੀ ਹਰਿਆਲੀ ਤਾਂ ਕੀ ਕਰਨਾ ਤਖਤਾਂ ਨੂੰ। ਦੋਸਤੋ, ਅੱਜ ਵਿਸ਼ਵ ਵਾਤਾਵਰਨ ਦਿਵਸ ਆ, ਪੰਜ ਜੂਨ। ਵੱਡੇ ਪੱਧਰ ਤੇ ਵਾਤਾਵਰਨ ਦਿਵਸ ਮਨਾਇਆ ਜਾ ਰਿਹਾ। ਸੋ ਆਪਾਂ ਵੀ ਅੱਜ ਵੱਖ-ਵੱਖ ਐਕਟੀਵਿਟੀਆਂ ਕਰ ਰਹੇ ਹਾਂ। ਬੂਟੇ ਲਗਾਉਣ ਦਾ ਕੰਮ ਚੱਲ ਰਿਹਾ। ਸਾਰੀ ਬੱਚਾ ਪਾਰਟੀ, ਕਾਲਾ ਇੱਧਰ, ਵਿਸ਼ਵਜੋਤ ਇੱਧਰ, ਸਾਡਾ ਬਿੱਲਾ ਇੱਧਰ, ਸਰਪੰਚ ਸਾਹਿਬ ਤੇ ਵਿਸ਼ਵ ਇੱਧਰ। ਸਾਡਾ ਬਿੱਲਾ ਬਹੁਤ ਸੋਹਣਾ ਸੁਨੇਹਾ ਵੀ ਦੇ ਰਿਹਾ, ਦੇਖੋ ਸਮਾਜ ਨੂੰ। ਨੇਚਰ ਲਵਰ ਹੈ, ਕਹਿੰਦਾ ਮੈਂ, ਪੰਛੀ ਪਿਆਰੇ, ਵਾਤਾਵਰਨ ਬਚਾਓ, ਪੰਛੀ ਬਚਾਓ। ਠੀਕ ਆ, ਪਿੱਛੇ ਵੀ ਦਿਖਾ ਦੇ ਬਿੱਲੇ। ਇਹ ਲੋਗੋ ਬਿਆਨ ਕਰ ਰਿਹਾ, ਸਾਡਾ ਖਾਤਮਾ ਜ਼ਿੰਮੇਵਾਰ ਮਨੁੱਖ, ਵਾਤਾਵਰਨ। ਇਹ ਇੱਧਰ ਪੰਛੀ ਦਿਖਾਇਆ, ਇੱਧਰ ਕਟੋਰੇ ਤੇ ਬੈਠਾ ਪੰਛੀ ਦਿਖਾਇਆ ਕਿ ਜਿਹੜੇ ਪੰਛੀ ਨੇ ਉਹ ਕਹਿ ਰਹੇ ਨੇ ਕਿ ਸਾਡਾ ਖਾਤਮਾ ਜਿਹਦੇ ਲਈ ਜ਼ਿੰਮੇਵਾਰ ਮਨੁੱਖ ਆ। ਮਨੁੱਖ ਬਹੁਤ ਵੱਡੀ ਤਾਦਾਦ ਦੇ ਵਿੱਚ ਰੁੱਖ ਪੁੱਟੀ ਜਾਂਦਾ ਹੈਗਾ, ਵਾਤਾਵਰਨ ਦਾ ਨਾਲ ਖਿਲਵਾੜ ਕਰੀ ਜਾਂਦਾ, ਘਾਣ ਕਰੀ ਜਾਂਦਾ। ਸੋ ਅੱਜ ਵਿਸ਼ਵ ਵਾਤਾਵਰਨ ਦਿਵਸ ਮਨਾ ਰਹੇ ਹਾਂ। ਆਪਣੇ ਖੇਤਾਂ ਦੇ ਵਿੱਚ ਆਪਾਂ ਬੂਟੇ ਲਗਾ ਰਹੇ ਹਾਂ। ਸੋ ਸਾਰੇ ਹਰ ਮਨੁੱਖ ਲਾਵੇ ਇੱਕ ਰੁੱਖ, ਸਾਰੇ ਮਨੁੱਖ ਨੂੰ ਇੱਕ ਇੱਕ ਰੁੱਖ ਲਾਉਣਾ ਚਾਹੀਦਾ ਅੱਜ ਦੇ ਦਿਨ। ਸੋ ਆਪਾਂ ਆਪਣਾ ਫਰਜ਼ ਨਿਭਾ ਰਹੇ ਹਾਂ, ਇੱਕ ਇੱਕ ਰੁੱਖ ਲਗਾ ਰਹੇ ਹਾਂ। ਸੋ ਸਮਾਜ ਦੇ ਵਿੱਚ ਰੁੱਖ ਵੰਡ ਵੀ ਰਹੇ ਹਾਂ, ਸੁਨੇਹਾ ਵੀ ਦਿੰਦੇ ਹਾਂ ਸਭ ਨੂੰ ਕਿ ਇਹ ਪ੍ਰਕਿਰਤੀ ਜੋ ਪ੍ਰਮਾਤਮਾ ਨੇ ਬਣਾਈ ਹੈ, ਇਹਨੂੰ ਸੋਹਣਾ ਰੱਖਣਾ, ਇਹਨੂੰ ਵਧੀਆ ਬਣਾ ਕੇ ਰੱਖਣਾ ਸਾਡਾ ਫਰਜ਼ ਬਣਦਾ। ਸੋ ਜੀਵ ਜੰਤੂਆਂ ਨੂੰ, ਪ੍ਰਕਿਰਤੀ ਨੂੰ, ਜੀਵ ਜੰਤੂ ਨੂੰ ਰਹਿਣ ਬਸੇਰੇ ਬਣਾਉਣ ਦੇ ਲਈ ਥਾਵਾਂ ਦੇਈਏ। ਆਓ ਆਪਾਂ ਵੱਧ ਤੋਂ ਵੱਧ ਧਰਤੀ ਤੇ ਰੁੱਖ ਲਾਈਏ ਤੇ ਖੁਸ਼ਹਾਲੀ ਲੈ ਕੇ ਆਈਏ, ਜੀਵਨ ਨੂੰ ਸੁਖੀ ਤੇ ਸੁਖਾਲਾ ਬਣਾਈਏ। ਬਹੁਤ ਧੰਨਵਾਦ, thank you. ਬਹੁਤ ਅੱਛੀ ਗੱਲ।
ਲੈ ਆ ਭਾਈ, ਮਿੱਟੀ ਪਾ ਦੀ ਮਾੜੀ।
ਬਹੁਤ ਅੱਛੇ ਸਰ। ਚਲੋ ਜੀ। ਰੋਲੀਆਂ ਬਾਬੇ ਉੱਪਰ ਉੱਪਰ ਰੱਖਣਾ ਉੱਪਰ।